ਦੰਦਨ।
ਲਵ ਚਾਰਜਰ ਨਹੀਂ ਗਾਉਣਗੇ, ਕੁਝ ਹੋਰ ਗਾਉਣਗੇ ਯਾਰ।
ਅੱਛਾ, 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 ٹھیک ہے، ٹھیک۔
ਉਹ ਇਹਦੀ ਨਾਈ ਦੀ ਦੁਕਾਨ ਆ?
ਹੈਂ? ਨਹੀਂ, ਨਹੀਂ, ਉਹ ਪਤਾ ਨਹੀਂ ਕਿੱਥੇ ਬੈਠਾ ਕਿਤੇ ਯਾਰ।
ਅੱਛਾ।
ਅੱਛਾ।
ਕਰੀਏ ਸ਼ੁਰੂ ਜੀ?
ਕਰੋ, ਕਰੋ।
ਜੀ, ਆਪਣਾ ਪ੍ਰਮਾਤਮਾ ਦਾ ਨਾਮ ਲੈ ਕੇ ਕਰਦੇ ਆਂ ਸ਼ੁਰੂਆਤ।
ਸੀ ਜੱਗ ਤੇ ਕਿਉਂ ਬੰਦਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਤੇਰਾ ਹੀ ਆਸਰਾ।
ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ?
ਵਾਹ ਜੀ ਵਾਹ।
ਇਹ ਜਨਮ ਅਮੋਲਕ ਹੈ, ਬੰਦਿਆ ਨਾਮ ਜਪਣ ਨੂੰ ਧਿਆਇਆ।
ਸੈੱਟ ਢੱਕ ਲਓ, ਮੈਂ
ਜਦ ਗਰਭ ਅੰਦਰ ਸੀ ਤੂੰ, ਤਰਲੇ ਪਾ ਮਿੰਨਤਾਂ ਸੀ ਕਰਦਾ, ਕੇਰਾਂ ਕੱਢ ਲੈ ਇੱਥੋਂ ਜੀ, ਹਰਦਮ ਭਜਨ ਕਰੂੰ ਹਰ ਦਾ।
ਨੈਪਕਿਨ ਪੇਪਰ ਆ ਭਾਈ ਮੇਰੇ ਕੋਲ।
ਬਾਹਰ ਆ ਕੇ ਭੁੱਲ ਗਿਆ, ਬਾਹਰ ਆ ਕੇ ਭੁੱਲ ਗਿਆ ਜੀ, ਜਦ ਅਮਰ ਮਾਇਆ ਵਰਤਾਇਆ। ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ? ਬਚਪਨ ਵਿੱਚ ਖੇਡ ਕੇ ਜੀ, ਤੈਨੂੰ ਲੱਗਦੀ ਖੇਡ ਪਿਆਰੀ। ਜਦ ਆਈ ਜਵਾਨੀ ਜੀ, ਤੇਰੀ ਮੱਤ ਵਿਸ਼ਿਆਂ ਨੇ ਮਾਰੀ।
ਮੱਤ ਆਪਣੀ ਮਰੀ ਦੀ ਹੈ ਜੀ।
ਚੰਗੇ ਕੰਮ ਤਾਂ ਕਰਨੇ ਕੀ, ਚੰਗੇ ਕੰਮ ਤਾਂ ਕਰਨੇ ਕੀ, ਮਨ ਨੇ ਬੁਰਿਆਂ ਕੰਮਾਂ ਵਿੱਚ ਲਾਇਆ।
ਆਪਣੇ ਹੀ ਗੱਲਾਂ।
ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ?
ਆਪਣੇ ਤੇ ਆਪਣੇ
ਇੱਥੋਂ ਬ੍ਰਿਕਸ਼ ਵੀ ਚੰਗੇ ਨੇ, ਦੇਖ ਲੈ ਕੰਡਿਆਂ ਵਾਲੀ ਬੇਰੀ। ਬੇਰ ਖਾਣ ਨੂੰ ਦੇਵੇ ਜੀ, ਨਾਲੇ ਛਾਇਆ ਕਰੇ ਬਥੇਰੀ। ਲੱਕੜ ਕੰਮ ਆਉਂਦੀ ਹੈ, ਲੱਕੜ ਕੰਮ ਆਉਂਦੀ ਹੈ, ਸਾਰੀ ਸਿਰ ਤੋਂ ਲੈ ਕੇ ਪਾਇਆ। ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ? ਇੱਥੋਂ ਮੁਰਗਾ ਚੰਗਾ ਹੈ, ਜਿਹੜਾ ਤੜਕੇ ਰੋਜ਼ ਜਗਾਉਂਦਾ।
ਅੱਛਾ, ਮੈਂ ਸੋਚਿਆ ਯਾਰ ਮੁਰਗਾ ਚੰਗਾ ਮਤਲਬ ਖਾਣ ਵਾਸਤੇ।
ਕਰਨਾ ਕੀ, ਕਹਿੰਦਾ ਮੁਰਗਾ ਰੌਲਾ ਪਾਉਂਦਾ। ਇੱਕ ਦਿਨ ਤੂੰ ਸੌਂ ਜੇਗਾ, ਇੱਕ ਦਿਨ ਤੂੰ ਸੌਂ ਜੇਗਾ, ਫੇਰ ਉੱਠਣਾ ਨਹੀਂ ਉਠਾਇਆ। ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ? ਤੇਥੋਂ ਗਊਆਂ ਚੰਗੀਆਂ ਨੇ, ਤੂੜੀ ਖਾ ਕੇ ਨੇ ਦੁੱਧ ਦਿੰਦੀਆਂ। ਵਛੜੇ ਹਲ ਜੁੜਦੇ ਨੇ, ਖਾਤਰ ਖਾਦ ਗੋਹਾ ਵੀ ਚੰਗੀਆਂ। ਪਸ਼ੂ ਮਰ ਕੇ ਵੀ ਕੰਮ ਆਉਂਦੇ, ਪਸ਼ੂ ਮਰ ਕੇ ਵੀ ਕੰਮ ਆਉਂਦੇ, ਤੂੰ ਤਾਂ ਜਿਉਂਦਾ ਵੀ ਕੰਮ ਨਾ ਆਇਆ।
ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ? ਤੇਥੋਂ ਮਿੱਟੀ ਚੰਗੀ ਹੈ, ਤੇਰੀ ਤਾਂ ਮਿੱਟੀ ਵੀ ਕੰਮ ਨਾ ਆਉਂਦੀ। ਕੀ ਕਰਨਾ ਦੇਹੀ ਨੂੰ, ਨਾ ਇਹ ਅੰਤ ਸਮੇਂ ਕੰਮ ਆਉਂਦੀ।
ਅੱਜ ਕਟੋਰਾ।
ਰੂਹ ਕੈਦਣ ਹੀ ਰਹਿ ਗਈ, ਰੂਹ ਕੈਦਣ ਹੀ ਰਹਿ ਗਈ, ਇਹਨੂੰ ਨਹੀਂ ਆਜ਼ਾਦ ਕਰਾਇਆ। ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ?
ਨੂਰ ਦੀ ਮੰਮੀ ਪਿੱਛੇ ਬਾਲਟੀ ਖੜਕਾਈ ਜਾਂਦੀ ਹੈ।
ਲੱਖ ਕਰਮ ਕਾਂਡ ਕਰ ਲੈ, ਤੇਰੀ ਤਾਂ ਵੀ ਨਾ ਹੋਣੀ ਖਲਾਸੀ।
ਆਹ ਸੁਣਿਓ।
ਇੱਕ ਨਾਮ ਸ਼ਬਦ ਬਾਝੋਂ ਤੇਰੀ ਮੁੱਕਣੀ ਨਹੀਂ 84। ਬਿਨ ਗੁਰੂ ਮਲਾ ਬੇੜਾ, ਬਿਨ ਗੁਰੂ ਮਲਾ ਬੇੜਾ, ਭਵ ਸਾਗਰ ਚੋਂ ਨਹੀਂ ਲੰਘਾਇਆ। ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ? ਜੇ ਚੰਗਾ ਰਹਿਣਾ ਹੈ ਬੰਦੇ, ਹੁਣ ਵੀ ਨਾਮ ਧਿਆ ਲੈ। ਪਿਛਲੀ ਤਾਂ ਬੀਤ ਗਈ, ਰਹਿੰਦੀ ਨੂੰ ਲੇਖੇ ਲਾ ਲੈ। ਜਿਹੜਾ ਹੱਥ ਚੋਂ ਨਿਕਲ ਗਿਆ, ਜਿਹੜਾ ਹੱਥ ਚੋਂ ਨਿਕਲ ਗਿਆ, ਮੁੜ ਕੇ ਫੇਰ ਵਕਤ ਨਹੀਂ ਆਇਆ। ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ? ਗੁਰ ਸੰਤ ਸਭੀ ਕਹਿੰਦੇ ਹੈ ਸਭ ਦੁਨੀਆ ਕੂੜ ਪਸਾਰਾ। ਸੱਚਾ ਸੌਦਾ ਨਾਮ ਹਰੀ, ਇਹ ਹੈ ਕਰ ਲੈ ਅਸਲ ਵਪਾਰਾ।
ਸੱਚਾ ਸੌਦਾ।
ਸ਼ਸਤ ਨਾਮ ਜੀ ਦੇ ਵਚਨਾਂ ਤੇ, ਸ਼ਸਤ ਨਾਮ ਜੀ ਦੇ ਵਚਨਾਂ ਤੇ, ਕਿਸੇ ਗੁਰਮੁਖ ਨੇ ਅਮਲ ਕਮਾਇਆ। ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ? ਇਹ ਜਨਮ ਅਮੋਲਕ ਹੈ ਬੰਦਿਆ, ਨਾਮ ਜਪਣ ਨੂੰ ਥਿਆਇਆ।
ਉਹ ਬਸ ਕਰ।
ਲਓ ਜੀ।
ਉਹ ਭਰਾਵਾ
ਇਹ ਭਾਜੀ ਪੇਪਰ ਚੱਕੋ, ਤੁਹਾਡੇ ਕੰਮ ਆਉਣਾ। ਮੈਂ ਗਾਂਹ ਚ ਗਾਂਹ ਬੋਲਡ ਸੀਨ ਆਉਣੀ।
ਕਿੱਥੇ ਗਿਆ?
ਇਹਨੇ ਆਪ ਨਾਮ ਜਪਿਆ।
ਪਿੱਛੇ ਚਲਾ ਗਿਆ ਪਿੱਛੇ।
ਇਹਨੇ ਆਪ ਇਹਦੇ ਚ ਕੁਝ ਨਾਮ ਜਪਿਆ।
ਗੁਰਪ੍ਰੀਤ, ਧਿਆਨ ਨਾਲ, ਧਿਆਨ ਨਾਲ ਸੁਣਨ ਵਾਲੀ ਗੱਲ ਸੀ। ਉਹ ਕਹਿੰਦਾ ਤੇਰੇ ਨਾਲੋਂ, ਕਹਿੰਦਾ ਤੇਰੇ ਨਾਲੋਂ ਮੁਰਗੀ ਚੰਗੀ ਆ ਜਿਹੜੀ ਤੈਨੂੰ ਰੋਜ਼ ਉਠਾਉਂਦੀ। ਕਹਿੰਦਾ ਤੇਰੇ ਨਾਲੋਂ ਕਹਿੰਦਾ ਗਾਂ ਚੰਗੀ ਆ ਜਿਹੜੀ ਤੂੜੀ ਖਾ ਕੇ ਦੁੱਧ ਹੈ ਦਿੰਦੀ।
ਆਹੋ।
ਉਹ ਕਹਿੰਦਾ ਵੀ ਮਿੱਟੀ ਆ ਜਿਹੜਾ ਸਰੀਰ, ਕਹਿੰਦਾ ਮਿੱਟੀ ਹੋ ਜਾਣਾ ਵਾ।
ਮਿੱਟੀ ਹੋ ਜਾਣਾ।
ਉਹ ਇਸੇ ਕਰਕੇ ਨੂਰ ਦੀ ਮੰਮੀ ਨੂੰ ਦਿਖਾਈ ਜਾਂਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਉਹ ਕਹਿੰਦਾ ਵੀ ਸਰੀਰ ਨੇ ਤਾਂ ਮਿੱਟੀ ਹੋਈ ਜਾਣਾ, ਵੀ ਦਿਖਾਈ ਨਾ ਦਵਾਂ।
ਨਹੀਂ। ਅੱਛਾ ਅੱਛਾ, ਵੇਖ ਲਓ।
ਤਾਂ ਦਿਖਾ ਰਿਹਾ।
ਜਿੰਨਾ ਵੀ ਇਹਨੇ ਆਪਣੇ ਜੋ ਵੀ ਗੁਰਬਾਣੀ ਆਪਣੀ ਇਹਨਾਂ ਨੇ ਪੜ੍ਹੀ ਆ ਨਾ, ਧੱਕ ਧੱਕ ਪਿਤਾ ਜੀ ਵਾਲੀ, ਜੋ ਵੀ ਇਹਨਾਂ ਨੇ ਬਾਣੀ ਗਾ ਕੇ ਸੁਣਾਈ ਆ, ਉਹਦੇ ਵਿੱਚ ਜੋ ਜੋ ਵੀ ਇਹਦੇ ਵਿੱਚ ਗੱਲਾਂ ਕੀਤੀਆਂ ਗਈਆਂ, ਗੱਲਾਂ ਤੇ ਬਹੁਤ ਚੰਗੀਆਂ। ਮੈਂ ਨਹੀਂ ਕਹਿੰਦਾ ਵੀ ਇਹ ਗੁਰ
ਚਿੱਟੀ ਚਾਹ, ਚਾਹ ਨਹੀਂ ਗੀ ਇਹ।
ਹਾਂ, ਚਾਹ ਨਹੀਂ ਗੀ ਬਸ। ਅਤਿਕਥਨੀ ਅਲੰਕਾਰ ਦੀ ਵਰਤੋਂ ਕਰਦੀ ਆ ਤੂੰ।
ਨਾਰਮਲ ਜੀ ਆ ਮੰਮੀ, ਤੱਤੀ ਕਰ ਲਓ।
ਲੈ।
ਮਾੜੀ ਜੀ ਕਰ ਲਓ।
ਲਓ ਜੀ, ਅੱਜ ਦਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਸਾਨੂੰ ਦੱਸਿਓ ਜਰੂਰ।
ਮਹਾ ਫੁੱਦੂ।
ਹੋਪ ਸੋ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ, ਜ਼ਰੂਰ ਨਹੀਂ, ਜ਼ਰੂਰ ਕਰ ਲਿਓ।
ਸਬਸਕ੍ਰਾਈਬ। ਚੈਨਲ ਨੂੰ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਨਹੀਂ ਹੁੰਦਾ।
YouTube ਤੇ ਹੈ, ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਫੋਲੋ ਕਰੋ।
ਹਾਂ, ਦੋਨੇ ਪਾਸੇ ਜਾਊਗਾ ਭਾਈ।
ਲੈ।
ਸਬਸਕ੍ਰਾਈਬ ਕਰੋ ਤੇ ਫੋਲੋ ਕਰੋ। ਆਪਸ ਵਿੱਚ ਸਾਡੀ ਪਹਿਲਾਂ ਦਾ ਇਹ ਸਮਝੌਤਾ ਨਹੀਂ ਵੀ ਕੀ ਕਰਨਾ ਕੀ ਆ।
ਤੁਹਾਡੀ ਭੈਣ ਨੂੰ, ਤੁਹਾਡੀ ਨੂੰ ਮੈਂ ਭੈਣ ਚੋਦੋ ਤੁਹਾਡੇ ਮੈਂ ਸਿਰ 'ਚ ਜੁੱਤੀਆਂ ਮਾਰਾਂ ਤੁਹਾਡੇ ਮੈਂ, ਫੋਲੋ ਕਰ ਲੋ। ਸਾਲਾ ਖੁਸਰਾ ਜਿਹਾ। ਆ 10 ਰੁਪਏ ਲੈ ਮੇਰੇ ਕੋ।
<laughs>